ਸਤਿ ਸ਼੍ਰੀ ਅਕਾਲ ਦੋਸਤੋ, ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਇੱਕ ਭਿਆਨਕ ਸੜਕ ਹਾਦਸੇ ਦੀਆਂ ਨੇ, ਜੋ ਕਿ ਜਲੰਧਰ ਦੇ ਨਜ਼ਦੀਕ ਜਦੋਂ ਐਂਟਰੀ ਕਰਦੇ ਆ ਤਾਂ ਮੋੜ ਦੇ ਉੱਪਰ ਇਹ ਹਾਦਸਾ ਹੋਇਆ ਹੈ, ਜੋ ਕਿ ਰਾਹਗੀਰਾਂ ਦਾ ਦੱਸਣਾ ਹੈ ਕਿ ਜੋ ਬੱਸਾਂ ਖੜਦੀਆਂ ਨੇ ਉਸ ਦੇ ਕਰਕੇ ਇਹ ਹਾਦਸਾ ਹੋਇਆ। ਤੁਸੀਂ ਦੇਖ ਸਕਦੇ ਹੋ ਡਿਵਾਈਡਰ ਟੱਪ ਕੇ ਇਹ ਟਰੱਕ ਦੂਜੇ ਪਾਸੇ ਜਾ ਵੜਿਆ ਤੇ ਟਰੱਕ ਦੇ ਟਾਇਰ ਵਗੈਰਾ ਫਟ ਗਏ ਨੇ ਤੇ ਕਾਫੀ ਜ਼ਿਆਦਾ ਨੁਕਸਾਨਾ ਗਿਆ। ਸਟਰੀਟ ਲਾਈਟ ਤੱਕ ਪੱਟ ਕੇ ਲੈ ਗਿਆ ਟਰੱਕ ਆਪਣੇ ਨਾਲ ਤੇ ਦੂਜੇ ਪਾਸੇ ਇੱਕ ਕਾਰ ਨੂੰ ਵੀ ਟੱਕਰ ਲੱਗੀ ਹੈ। ਤੇ ਹੁਣ ਤੱਕ ਮਿਲੀ ਜਾਣਕਾਰੀ ਅਨੁਸਾਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਲੋਡ ਕੀਤਾ ਹੋਇਆ ਟਰੱਕ ਸੀ, ਬੋਰੀਆਂ ਅਨਾਜ ਦੀਆਂ ਭਰੀਆਂ ਹੋਈਆਂ ਨੇ।
ਉਹ ਲੇਡੀਜ਼ ਨੂੰ ਬਚਾਉਂਦੇ ਬਚਾਉਂਦੇ ਸੜਕ ਕ੍ਰੋਸ ਹੋਈ ਜੀ।
ਕੌਣ ਸੀਗਾ ਚਲਾ?
ਲੇਡੀਜ਼।
ਤੁਸੀਂ ਦੇਖ ਸਕਦੇ ਹੋ ਇੱਥੇ ਮੌਕੇ ਤੇ ਇਹ ਟਰੱਕ ਦਾ ਜੋ ਹਾਦਸਾ ਹੋਇਆ। ਡਰਾਈਵਰ ਕੌਣ ਸੀਗਾ ਜੀ? ਤੁਹਾਡੇ ਜੋ ਡਰਾਈਵਰ ਸੀ? ਟਰੱਕ ਦਾ ਡਰਾਈਵਰ ਹੈਗਾ ਜੀ? ਕੌਣ ਆ ਉਰੇ ਟਰੱਕ ਡਰਾਈਵਰ?
ਹਾਂਜੀ ਹੈਗੇ ਹੋ ਗਿਆ ਗਾ, ਉਹ ਹੋ ਗਿਆ ਉਹਨਾਂ ਦਾ ਸੌਟ ਆਊਟ।
ਆ ਦੇਖ ਸਕਦੇ ਹੋ ਇਹ ਕਾਰ ਦੇ ਵਿੱਚ ਲੱਗਿਆ ਤੇ ਜੋ ਇਹ ਕਾਰਨ ਬਣਿਆ ਪੂਰੇ ਐਕਸੀਡੈਂਟ ਦਾ ਉਹ ਵੀ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਬਹੁਤ ਹੀ ਇਹ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਇਹਨਾਂ ਦੀ ਵਾਈਟ ਪੈਣੀ ਭਾਜੀ, ਜਿਹੜੇ ਇਧਰੋਂ ਲੋਕੀ ਆ
ਜਿਹੜੇ ਕਾਰਨਾਂ ਕਰਕੇ ਐਕਸੀਡੈਂਟ ਹੋਇਆ ਉਹ ਵੀ ਤੁਹਾਡੇ ਸਾਹਮਣੇ ਰੱਖਦੇ ਆ ਪੂਰਾ ਮਾਮਲਾ। ਇਹ ਕਾਰ ਦੇ ਵਿੱਚ ਟੱਕਰ ਲੱਗੀ ਹੈ ਤੇ ਇੱਕ ਸਵਾਰੀ ਨੂੰ ਬਚਾਉਂਦੇ ਹੋਏ, ਜੋ ਕਿ ਦੱਸਿਆ ਜਾ ਰਿਹਾ ਕਿ ਇੱਧਰੋਂ ਰੋਡ ਪਾਰ ਕਰਕੇ, ਜਦ ਕਿ ਓਵਰ ਬ੍ਰਿਜ ਬਣਿਆ ਹੋਇਆ ਸੜਕ ਪਾਰ ਕਰਨ ਲਈ, ਪਰ ਫਿਰ ਵੀ ਲੋਕ ਥੱਲੇ ਦੀ। ਇਹ ਦੂਜੇ ਪਾਸੇ ਮੋੜ ਵੀ ਹੈ ਤੇ ਉਹਦੇ ਕਰਕੇ ਇੱਥੋਂ ਅੱਗੇ ਪੁਲ ਵੀ ਹੈ, ਤਾਂ ਕਰਕੇ ਗੱਡੀਆਂ ਦੀ ਸਪੀਡ ਵੀ ਹੁੰਦੀ ਹੈ ਜੋ ਲੋਡ ਗੱਡੀਆਂ ਨੇ, ਤਾਂ ਕਿ ਇਹ ਚੜ੍ਹਾਈ ਚੜ੍ਹ ਸਕਣ। ਪਰ ਇੱਥੇ ਉੱਪਰ ਦੀ ਸਵਾਰੀਆਂ ਨਹੀਂ ਜਾਂਦੀਆਂ, ਸਵਾਰੀਆਂ ਥੱਲੇ ਦੀ ਪੈਦਲ ਆਉਂਦੀਆਂ ਨੇ, ਕਿਉਂਕਿ ਇੱਥੇ ਬੱਸਾਂ ਵੀ ਖੜ੍ਹਦੀਆਂ ਨੇ, ਜਿਸ ਕਰਕੇ ਇਹ ਹਾਦਸਾ ਹੋਇਆ।
ਆਏ ਆ ਇੱਕ ਨੰਬਰ ਥਾਣੇ।
ਨਹੀਂ, ਤੁਹਾਨੂੰ ਕੀ ਮਤਲਬ ਲੱਗਿਆ ਕਿ ਇਹ ਕਾਹਦੇ ਕਰਕੇ ਹੋਇਆ, ਕਾਰਨ ਕੀ ਬਣਿਆ?
ਇਹਨਾਂ ਨੇ ਦੱਸਿਆ ਕਿ ਤੇ ਕਾਰ ਤੇ ਗੱਡੀ ਦਾ ਜਿਹੜਾ ਐਕਸੀਡੈਂਟ ਹੋਇਆ, ਤੇ ਅਸੀਂ ਆ ਕੇ ਦੇਖਿਆ ਤੇ ਮਤਲਬ ਪਹਿਲਾਂ ਬੰਦੇ ਦੇਖੇ ਨੇ, ਬੰਦੇ ਠੀਕ ਠਾਕ ਸੀਗੇ।
ਠੀਕ ਹੈ, ਮਤਲਬ ਜਾਨੀ ਨੁਕਸਾਨ ਨਹੀਂ ਹੋਇਆ ਕੋਈ?
ਜਦੋਂ ਕਾਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਜਦੋਂ ਆ ਕੇ ਕਾਰਨ ਪੁੱਛਿਆ, ਕਹਿੰਦੇ ਵੀ ਇੱਕ ਲੇਡੀ ਜਿਹੜੀ ਆ ਓਵਰ ਬ੍ਰਿਜ ਬਣਿਆ ਹੋਇਆ ਉਹਦੇ ਥੱਲਿਓਂ ਦੀ ਜਾਣ ਡੇ ਨੇ, ਉਹ ਓਵਰ ਕ੍ਰੋਸ ਥੱਲਿਓਂ ਦੀ ਕਰਦੇ ਕਰਦੇ ਜਿੱਦਾਂ ਲੇਡੀ ਨੂੰ ਬਚਾਉਂਦੇ ਹੋਏ ਗੱਡੀ ਨੇ ਬ੍ਰੇਕ ਮਾਰੀ ਤੇ ਪਿੱਛੋਂ ਆ ਕੇ ਗੱਡੀ ਥੋੜ੍ਹੀ ਟੱਕਰ ਕਰ ਗਈ ਉਹਨੂੰ, ਜਿਹਦੇ ਕਰਕੇ ਨੁਕਸਾਨ ਨਹੀਂ ਹੋਇਆ ਕੋਈ ਵੀ, ਬਾਕੀ ਜਾਨ ਦਾ ਨੁਕਸਾਨ ਬਚਾ ਆ।
ਠੀਕ ਹੈ, ਉਹ ਤੋਂ ਹੀ ਨਹੀਂ ਜਾਂਦੇ। ਠੀਕ,
ਤੇ ਬਾਕੀ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਵੀ ਜੇ ਓਵਰ ਬ੍ਰਿਜ ਬਣਿਆ ਹੋਇਆ ਤੇ ਓਵਰ ਬ੍ਰਿਜ ਦੇ ਉੱਪਰੋਂ ਦੀ ਆਓ, ਤਾਂ ਕਿ ਜਿਹੜਾ ਐਕਸੀਡੈਂਟ
ਕਿਉਂਕਿ ਮੋੜ ਵੀ ਹੈ ਤੇ ਅੱਗੇ ਪੁਲ ਵੀ ਹੈ, ਲੋਡ ਗੱਡੀਆਂ ਥੋੜ੍ਹਾ ਸਪੀਡ ਵਧਾਉਂਦੀਆਂ ਨੇ ਤਾਂ ਕਿ ਪੁਲ ਚੜ੍ਹ ਸਕੇ।
ਸਪੀਡ ਵਧਾਉਂਦੀ ਪੈਂਦੀ ਆ। ਹਾਂਜੀ ਹਾਂਜੀ ਹਾਂਜੀ, ਸਪੀਡ ਤਾਂ ਵਧਣੀ ਹੈ ਬਾਈ, ਜੇ ਲੋਡ ਆ ਗੱਡੀ ਉਹਨੇ ਚੜ੍ਹਨਾ ਪੁਲ, ਉਹਨੇ ਪੁਲ ਚੜ੍ਹ ਕੇ ਫੇਰ ਹੀ ਗੱਲ ਬਣਨੀ ਹੈ।
ਹਾਂ, ਤਾਂ ਹੀ ਚੜ੍ਹਨੀ ਆ ਪੁਲ ਤੇ।
ਹਾਂਜੀ,
ਇਹ ਮਤਲਬ ਲੋਕ ਬੱਸਾਂ ਚੜ੍ਹਨ ਲਈ ਥੱਲੇ ਦੀ ਉਹ ਭੱਜੇ ਆਉਂਦੇ ਨੇ।
ਬੱਸਾਂ ਸਾਡੇ ਨਿਆਣੇ ਲੈ ਕੇ ਦੇਖੋ ਤੁਸੀਂ, ਆ ਬੀਬੀ ਖੜੀ ਆ ਪਿੱਛੇ, ਤੇ ਇਹਨੇ ਫਟਾਫਟ ਭੱਜਣ ਦੀ ਕੋਸ਼ਿਸ਼ ਕਰਨੀ ਉਧਰ ਨੂੰ ਵੀ ਅਸੀਂ ਉਧਰਲੇ ਪਾਸੇ ਬੱਸ ਦੇ ਵਿੱਚ ਬਹਿ ਜਾਈਏ ਜਾ ਕੇ। ਇਹਨਾਂ ਨੇ ਇਹ ਨਹੀਂ ਦੇਖਣਾ ਕਿ ਸਾਡੇ ਕੋਲ ਨਿਆਣੇ ਆ ਜਾਂ ਕਿੱਦਾਂ ਕੁਛ ਵੀ ਆ, ਵੀ ਇਹਨਾਂ ਦਾ ਨੁਕਸਾਨ ਹੋਊਗਾ ਕੋਈ।
ਹਾਂ
ਜੇ ਓਵਰ ਬ੍ਰਿਜ ਸਰਕਾਰ ਨੇ ਬਣਾ ਕੇ ਦਿੱਤਾ, ਉਹ ਇਹਨਾਂ ਦੀ ਸੇਫਟੀ ਵਾਸਤੇ ਦਿੱਤਾ ਵਾ, ਇਸੇ ਕਰਕੇ ਬਣਾਇਆ।
ਹਾਂ, ਇਸੇ ਕਾਰਨ ਕਰਕੇ ਬਣਾਇਆ।
ਵੱਡਾ ਹਾਦਸਾ ਵੀ ਹੋ ਸਕਦਾ ਸੀ।
ਹੋ ਸਕਦਾ ਸੀਗਾ ਬਾਈ, ਬਟ ਬਿਲਕੁਲ ਹੋ ਸਕਦਾ ਸੀ।
ਹੁਣ ਰਾਜੀਨਾਮਾ ਹੋ ਗਿਆ ਇਹਨਾਂ ਦਾ?
ਹੋ ਗਿਆ ਬਾਈ, ਹੋ ਗਿਆ ਜੀ, ਇਹਨਾਂ ਦਾ ਹੋ ਗਿਆ ਜੀ, ਰਾਜੀਨਾਮਾ ਹੋ ਗਿਆ ਇਹਨਾਂ ਦਾ।
ਧੰਨਵਾਦ। ਇਹ ਦੇਖ ਸਕਦੇ ਹੋ ਕਾਫੀ ਗੱਡੀ ਨੁਕਸਾਨੀ ਗਈ ਹੈ। ਹਰਿਆਣੇ ਦੀ ਗੱਡੀ ਹੈ, ਨੰਬਰ ਹਰਿਆਣੇ ਦਾ ਲੱਗ ਰਿਹਾ ਹੈ। ਕਿੱਥੋਂ ਆ ਰਹੇ ਸੀਗੇ ਜੀ?
मैं लुधियाना से आ रहा था सर।
ਇਹ ਕਿੱਥੇ ਜਾ ਰਹੇ ਸੀ? ਅੰਮ੍ਰਿਤਸਰ ਵੱਲ ਨੂੰ?
हाँ हाँ।
ਠੀਕ ਹੈ, ਤੇ ਕਿਵੇਂ ਮਤਲਬ ਹੋਇਆ ਅਚਾਨਚੱਕ, ਕੀ ਹੋਇਆ ਸੀਗਾ?
लेडीज, एक लेडीज ना रोड क्रॉस कर रही थी, तो आगे डिजायर वाला था, डिजायर वाला रोका उसको, वो डिजायर वाला निकल गया।
ਅੱਛਾ ਜੀ।
मैंने ब्रेक लगाया, मेरी गाड़ी ज़्यादा स्पीड नहीं थी, 20-30 की स्पीड थी।
ਤਾਂ ਮਤਲਬ ਟਰੱਕ ਤੇ ਤੁਹਾਡੀ ਗੱਡੀ ਇੱਕੋ ਸਾਈਡ ਤੋਂ ਆ ਰਹੀਆਂ ਸੀ?
ठीक है। हाँ हाँ हाँ, लेफ्ट साइड, मैं मेरी राइट साइड था। और जैसे यहाँ से निकल रहा था तो शायद उन्होंने बताया, मुझे तो नहीं पता, कह रहा बस की वाले गलती थी या कुछ लेडीज़ निकल रही थी, उनको बचाने के लिए इन्होंने थोड़ा सा इधर किया।
ਇਹ ਤਾਂ ਬੱਸ ਸਟਾਪ ਆ ਨਾ, ਸਵਾਰੀਆਂ ਬੱਸ ਚੜ੍ਹਨ ਵਾਸਤੇ।
हाँ, लेडीज़ को बचाने के लिए उन्होंने इस साइड किया और ब्रेक लगे नहीं, वो मेरी गाड़ी के लग गया, वो उधर चला, मेरी गाड़ी पलट गई।
ਅੱਛਾ ਜੀ, ਪਲਟ ਗਈ ਸੀ ਮਤਲਬ ਇਹ?
हाँ हाँ हाँ, पलट गई।
ਬਚਾ ਲੱਗਿਆ ਤੁਹਾਡੇ? ਸੱਟ ਤਾਂ ਨਹੀਂ ਲੱਗੀ ਕੋਈ?
हाँ, कुछ नहीं, कोई कुछ नहीं लगा, ओके सब कुछ।
ਕਿਵੇਂ ਤੁਸੀਂ ਇਕੱਲੇ ਸੀ ਘਰ ਦੇ ਵਿੱਚ?
हाँ, अकेला ही था जी।
ਠੀਕ, ਮਤਲਬ ਇਹ ਭਿਆਨਕ ਵੀ ਹੋ ਸਕਦਾ ਸੀ, ਬਚਾ ਰਹਿ ਗਿਆ ਸਪੀਡ ਘੱਟ ਕਰਕੇ ਹੈ ਜੀ,
हाँ हाँ, बिल्कुल बचाव हो गया। हाँ हाँ, स्पीड नहीं थी ना। बिल्कुल।
ਉਹਦੇ ਕਰਕੇ ਬਚਾ ਰਹਿ ਗਿਆ। ਠੀਕ ਆ, ਹੁਣ ਤੁਹਾਡਾ ਆਪਸੀ ਸਮਝੌਤਾ ਹੋ ਚੁੱਕਿਆ ਜੀ?
बस मालिक की दया। हाँ, समझौता हो गया जी। ठीक है।
ਤੁਹਾਡਾ ਨਾਮ ਦੱਸ।
कमल कुमार।
ਇਹ ਦੇਖ ਸਕਦੇ ਹੋ ਇੱਥੇ ਸਵਾਰੀਆਂ ਖੜਦੀਆਂ ਨੇ, ਬੱਸ ਖੜਦੀ ਹੈ, ਜਦ ਕਿ ਇੱਧਰ ਵੀ ਦਿਖਾ ਦਿਓ, ਇਹ ਓਵਰ ਬ੍ਰਿਜ ਸਰਕਾਰ ਨੇ ਤਾਂ ਹੀ ਬਣਾਇਆ ਕਿ ਜਿਹੜੀ ਸਵਾਰੀ ਉੱਧਰੋਂ ਆਉਣੀ ਹੈ ਉੱਥੋਂ ਓਵਰ ਬ੍ਰਿਜ ਤੋਂ ਚੜ੍ਹ ਕੇ ਫੇਰ ਇੱਧਰ ਉਤਰੇ, ਫੇਰ ਇੱਧਰ ਆਵੇ। ਜਦ ਕਿ ਕੀ ਹੁੰਦਾ ਕੀ ਹੈ, ਇੱਧਰੋਂ ਬੱਸ ਆਉਂਦੀ ਹੈ, ਉੱਧਰ ਸਵਾਰੀ ਖੜ੍ਹੀ ਹੁੰਦੀ ਹੈ, ਕਾਹਲੀ ਦੇ ਵਿੱਚ ਆਪਣਾ ਟਾਈਮ ਬਚਾਉਣ ਦੇ ਲਈ ਦੂਜੇ ਬਾਰੇ ਨਹੀਂ ਸੋਚਦੀ, ਇੱਥੋਂ ਥੱਲੇ ਦੀ ਉਤਰ ਕੇ ਫਟਾਫਟ ਸੜਕ ਪਾਰ ਕਰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਗੱਡੀਆਂ ਸਪੀਡ 'ਤੇ ਆਉਂਦੀਆਂ ਨੇ, ਤਾਂ ਕੀ ਹੁੰਦਾ ਹੈ, ਅਚਾਨਚੱਕ ਮੋੜ 'ਤੇ ਸਾਹਮਣੇ ਜਦੋਂ ਕੋਈ ਆ ਜਾਂਦਾ ਹੈ ਤਾਂ ਉਹਦੀ ਜਾਨ ਬਚਾਉਣ ਦੇ ਲਈ ਕਈ ਵਾਰ ਹਾਦਸਾਗ੍ਰਸਤ ਗੱਡੀਆਂ ਹੋ ਜਾਂਦੀਆਂ ਨੇ ਅਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਗਨੀਮਤ ਰਹੀ ਹੈ ਕਿ ਇੱਥੇ ਜਾਨ ਬਚ ਗਈ ਹੈ, ਪਰ ਲੋਕਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਸਮੇਂ ਨਾਲੋਂ ਅਤੇ ਬੱਸ ਚੜ੍ਹਨ ਨਾਲੋਂ ਜਾਨ ਜ਼ਿਆਦਾ ਕੀਮਤੀ ਹੈ। ਬੱਸ ਤਾਂ ਦੂਜੀ ਵੀ ਆ ਜੂਗੀ, ਜੇ ਜਾਨ ਚਲੀ ਗਈ ਜਾਨ ਦੂਜੀ ਵਾਰ ਨਹੀਂ ਮਿਲਣੀ। ਅਤੇ ਇਹੀ ਕਹਿਣਾ, ਤੁਸੀਂ ਦੇਖ ਸਕਦੇ ਹੋ ਕਿੰਨਾ ਇੱਕ ਔਰਤ ਦੀ ਗਲਤੀ ਦੇ ਕਰਕੇ ਕਿੰਨਾ ਵੱਡਾ ਨੁਕਸਾਨ ਹੋਇਆ, ਕਿੰਨਾ ਵੱਡਾ ਹਾਦਸਾ ਹੋਇਆ। ਉੱਧਰ ਕਾਰ ਵੀ ਚਕਨਾਚੂਰ ਹੋਈ ਵੀ ਹੈ ਅਤੇ ਇੱਧਰ ਟਰੱਕ ਵੀ ਚਕਨਾਚੂਰ ਹੋਇਆ ਪਿਆ। ਲੋਡ ਭਰ ਕੇ ਚੱਲਿਆ ਸੀ। ਦੱਸਿਆ ਜਾ ਰਿਹਾ ਹੈ ਕਿ ਜੋ ਡਰਾਈਵਰ ਹੈ ਉਸ ਦੀ ਧੀ ਦਾ ਵਿਆਹ ਵੀ ਹੈ, ਪਰ ਕਿਵੇਂ ਉਹ ਇੱਕ ਹਾਦਸੇ ਦਾ ਸ਼ਿਕਾਰ ਹੋਇਆ ਕਿਸੇ ਦੀ ਗਲਤੀ ਦੇ ਕਰਕੇ। ਸੋ ਜ਼ਰੂਰਤ ਹੈ ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ, ਜਿਵੇਂ ਕਿ ਡਰਾਈਵਰ ਭਾਈ ਸਾਹਿਬ ਨੇ ਵੀ ਟਰੱਕ ਤੇ ਲਿਖਿਆ, ਜਹਾਜ਼ ਨਾਲੋਂ ਔਖੀ ਹੈ ਡਰਾਈਵਰੀ ਟਰੱਕਾਂ ਦੀ। ਇਹ ਗੱਲ ਸੱਚ ਲੱਗ ਰਹੀ ਹੈ, ਕਿਉਂਕਿ ਕਿਵੇਂ ਕਿਸੇ ਦੀ ਗਲਤੀ ਦੇ ਕਰਕੇ ਉਹਨਾਂ ਨੂੰ ਆਪ ਖਮਿਆਜਾ ਭੁਗਤਣਾ ਪੈਂਦਾ। ਸੋ ਸਾਡਾ ਤੁਹਾਡੇ ਤੱਕ ਇਹ news ਲੈ ਕੇ ਆਉਣ ਦਾ ਇਹੀ ਮਕਸਦ ਹੈ ਕਿ ਇਸ ਤਰ੍ਹਾਂ ਦੀਆਂ ਗਲਤੀਆਂ ਜੋ ਲੋਕ ਕਰਦੇ ਨੇ ਉਹ ਧਿਆਨ ਰੱਖਣ ਤੇ ਇਸ ਤਰ੍ਹਾਂ ਦੀਆਂ ਗਲਤੀਆਂ ਤੋਂ ਗੁਰੇਜ਼ ਕਰਨ। ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਖਾਸ ਖਬਰ ਜਲੰਧਰ ਤੋਂ। ਇਸ ਸਮੇਂ ਟਰੱਕ ਦੇ ਮਾਲਕ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਵਿੰਦ ਕੁਮਾਰ ਜੀ।
ਠੀਕ ਹੈ, ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਘਟਨਾ ਬਾਰੇ?
ਮੈਨੂੰ ਚੌਂਕੀ ਇੰਚਾਰਜ ਦਾ ਫੋਨ ਆਇਆ ਪੁਲਿਸ ਵਾਲਿਆਂ ਦਾ ਤੇ ਤੁਹਾਡੀ ਗੱਡੀ ਕਿਸੇ ਡਿਵਾਈਡਰ 'ਚ ਵੱਜ ਗਈ ਹੈ ਤੇ ਕਾਰ 'ਚ ਵੱਜ ਕੇ ਤੇ ਕਿਸੇ ਲੇਡੀਜ਼ ਨੂੰ ਬਚਾਉਣ ਦੀ ਖਾਤਰ ਇਹ ਗੱਡੀ ਰੋਡ ਕ੍ਰਾਸ ਕਰ ਰਹੀ ਸੀ ਲੇਡੀਜ਼ ਕੋਈ, ਉਹਨੂੰ ਬਚਾਉਣ ਦੀ ਖਾਤਰ ਦੋ ਕਾਰਾਂ ਆਪਸ ਵਿੱਚ ਰੁਕੀਆਂ ਸਪੀਡ ਨਾਲ ਤੇ ਪਿੱਛੋਂ ਟਰੱਕ ਸਪੀਡ ਤੇ ਵੀ ਆ ਰਿਹਾ ਸੀਗਾ ਜਾਂ ਸਲੋ ਆ ਰਿਹਾ ਜਦ ਪਤਾ ਨਹੀਂ, ਤੇ ਉਹਦੇ ਵਿੱਚ ਟਰਨ ਪੈਂਦੀ ਹੈ, ਹਾਂ ਮੋੜ ਆ, ਪੁਲ ਆ ਅੱਗੇ, ਹਾਂ ਲੋਡ ਗੱਡੀ ਟਾਈਮ ਲੈਂਦੀ ਆ।
ਅੱਛਾ ਜੀ। ਨਹੀਂ, ਸਪੀਡ ਕਰਨੀ ਵੀ ਪੈਂਦੀ ਹੈ ਕਿਉਂਕਿ ਮੋੜ ਹੈ ਤੇ ਪੁਲ ਅੱਗੇ, ਲੋਡ ਗੱਡੀ ਤਾਂ ਹੀ ਚੜੂਗੀ।
ਗੱਡੀ ਜਾ ਰਹੀ ਸੀ ਤੇ ਅਚਾਨਕ ਕਾਰ ਵਾਲੇ ਨੇ ਬ੍ਰੇਕ ਮਾਰੀ ਲੇਡੀਜ਼ ਨੂੰ ਦੇਖ ਕੇ, ਲੇਡੀਜ਼ ਸੜਕ ਕ੍ਰਾਸ ਕਰ ਰਹੀ ਸੀ, ਉਹਨੂੰ ਬਚਾਉਣ ਦੀ ਖਾਤਰ ਇਹ ਸਾਰਾ ਕੁਝ ਹੋਇਆ, ਘਟਨਾ ਵਾਪਰੀ ਹੈ।
ਠੀਕ ਹੈ, ਤੇ ਉਹ ਲੇਡੀ ਦਾ ਪਤਾ ਲੱਗਿਆ ਕੁਝ ਫਿਰ?
ਹਾਂਜੀ, ਲੇਡੀਜ਼ ਚਲੀ ਗਈ ਤੁਰ ਕੇ ਵਿਚਾਰੀ, ਉਹਨੇ ਰੋਡ ਪਾਸ ਕੀਤਾ, ਚਲੇ ਗਈ ਉਹ, ਆ ਆਪਣਾ ਉਹ ਨਿਕਲ ਗਈ ਉਹ, ਸਾਨੂੰ ਜੱਪ ਆ ਗਈ।
ਉਹ ਆਪਣਾ ਨਿਕਲ ਗਈ, ਤੁਹਾਨੂੰ ਜੱਪ ਪਾ ਗਈ ਹੈ। ਠੀਕ ਹੈ, ਕਿਵੇਂ ਲੱਗਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਚਲੋ ਕੋਈ ਗੱਲ ਨਹੀਂ, ਨੁਕਸਾਨ 40-50 ਹਜ਼ਾਰ ਦਾ ਨੁਕਸਾਨ ਹੋਇਆ ਜੀ ਗੱਡੀ ਦਾ। ਕੋਈ ਗੱਲ ਨਹੀਂ, ਚਲੋ ਗੱਡੀਆਂ ਵਾਲੇ ਵਿਚਾਰੇ ਚੱਲ ਲੈਂਦੇ ਆ, ਪਰ ਕਈ ਵਾਰੀ ਗਲਤੀ ਗੱਡੀ ਵੱਡੀ ਨਿਕਲਦੀ ਆ, ਛੋਟੀ ਨਿਕਲਦੀ ਨਹੀਂ ਗਲਤੀ।
ਅੱਛਾ ਜੀ, ਕਿਉਂਕਿ ਆਮ ਤੌਰ ਤੇ ਲੋਕ ਕਹਿ ਦਿੰਦੇ ਨੇ ਜਦੋਂ ਐਕਸੀਡੈਂਟ ਹੁੰਦਾ ਸੀ ਵੱਡੀ ਗੱਡੀ ਵਾਲਿਆਂ ਦੀ ਗਲਤੀ ਆ, ਪਰ ਹੁਣ ਇਹ ਸਾਫ਼ ਤੌਰ ਤੇ ਸਰਕਾਰ ਨੇ ਵੀ ਇੰਨੇ ਪੈਸੇ ਲਾ ਕੇ ਓਵਰ ਬ੍ਰਿਜ ਬਣਾਇਆ, ਇਹਦੀ ਵਰਤੋਂ ਨਹੀਂ ਕਰਦੇ, ਕਾਹਲੀ ਦੇ ਵਿੱਚ ਅਸੀਂ ਸੜਕ ਪਾਰ ਕਰ ਜਾਂਦੇ ਨੇ।
ਤੇ ਹਾਂਜੀ ਹਾਂਜੀ, ਇਹਦੀ ਵਰਤ ਕਾਲੀ ਚ ਸੜਕ ਥੱਲੇ ਲੋਕੀ ਪਾਸ ਕਰੀ ਜਾਂਦੇ ਜੀ।
ਠੀਕ,
ਚਲੋ ਫਿਰ ਵੀ ਪਰਮਾਤਮਾ ਦਿੱਤਾ ਲਿੱਤਾ ਕੋਈ ਚੰਗਾ ਅੱਗੇ ਆ ਗਿਆ ਜੀ, ਬਚਾਅ ਹੋ ਗਿਆ, ਵਧੀਆ ਗੱਲ ਹੋ ਗਈ।
ਚਲੋ ਇਹ ਵੀ ਤੁਹਾਡਾ ਵੱਡਾ ਦਿਲ ਆ, ਫਿਰ ਵੀ ਹੌਸਲਾ ਤੁਹਾਡੇ 'ਚ, ਕਿਉਂਕਿ ਜਿਵੇਂ ਨੁਕਸਾਨ ਹੋਇਆ ਇੰਨਾ ਵੱਡਾ ਹਨਾ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ, ਨੁਕਸਾਨ ਹੋਇਆ। ਹਾਂਜੀ ਹਾਂਜੀ ਹਾਂਜੀ, ਵੱਡਾ ਹਾਦਸਾ ਵੀ ਹੋ ਸਕਦਾ।
ਚਲੋ ਤੁਹਾਡਾ ਕਹਿਣਾ ਉਹ ਤੋਂ ਬਚਾ ਰਹੇ।
ਕੌਣ ਜੇ ਰੋਡ ਪਾਰ ਕਰਕੇ ਗੱਡੀ ਇੱਧਰ ਆ ਜਾਂਦੀ ਤੇ ਇਸ ਸਾਈਡ ਵੀ ਗੱਡੀਆਂ ਵਿੱਚ ਵੱਜ ਸਕਦੀ ਸੀਗੀ।
ਇਹ ਮਤਲਬ ਸਟਰੀਟ ਲਾਈਟ ਵੀ ਪੱਟ ਹੋ ਗਈ ਸੀ ਕਿ ਵੈਸੇ ਰੱਖੇ?
ਇਸ ਲੀਡਰ ਪੱਟ ਹੋ ਗਈ, ਹਾਂਜੀ ਪੱਟ ਹੋ ਗਈ ਜੀ, ਪੱਟ ਹੋਈ, ਨਟ ਪੱਟ ਹੋ ਗਿਆ ਤੇ ਉਹ ਤਾਂ ਸਹੀ ਹੈ, ਬਿਲਕੁਲ ਸਿੱਧੀ ਹੈ ਤੇ ਲਾ ਰੱਖ।
ਅੱਛਾ, ਇੱਥੋਂ ਪੱਟ ਹੋ ਗਈ। ਠੀਕ ਹੈ, ਤੇ ਹੁਣ ਮਤਲਬ ਸਮਝੌਤਾ ਹੋ ਗਿਆ, ਕੋਈ ਹੁਣ ਕਾਰਵਾਈ ਤਾਂ ਨਹੀਂ ਤੁਸੀਂ ਜਾਂ ਉਹਨਾਂ ਨੇ ਕਰਾਉਣੀ ਨਹੀਂ ਕੋਈ?
ਸਮਝੌਤਾ ਹੋ ਗਿਆ ਜੀ। ਹਾਂ, ਕਾਰਵਾਈ ਕੋਈ ਕਾਰਵਾਈ ਨਹੀਂ, ਨਾ ਅਸੀਂ ਕਰਾਂਗੇ ਉਹਨਾਂ ਨੇ ਕਰਨੀ ਕਾਰਵਾਈ ਜੀ।
ਠੀਕ ਹੈ, ਤੇ ਆਹ ਸਟਰੀਟ ਲਾਈਟ ਵਗੈਰਾ ਦਾ ਇਹਦਾ ਤਾਂ ਚਲੋ ਕੋਈ ਠੀਕ, ਉਹਨਾਂ ਨੇ ਕਿਹਾ ਕਰਾ ਕੇ ਦੇਣ ਨੂੰ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਵਿੱਚ।
ਇਹ ਠੀਕ ਕਰਾ ਦਿੰਦੇ, ਹਾਂਜੀ ਇਹ ਠੀਕ ਕਰਾ ਦਾਂ, ਕੋਈ ਗੱਲ ਨਹੀਂ, ਜਿੱਥੇ ਇੰਨੇ ਸੀ ਨਹੀਂ ਕਿਹਾ ਨਹੀਂ ਸਾਨੂੰ, ਕੋਈ ਗੱਲ ਨਹੀਂ, ਫਿਰ ਵੀ ਕਰਵਾ ਦਿਆਂਗੇ, ਕੋਈ ਗੱਲ ਨਹੀਂ। ਜ਼ਿੰਮੇਵਾਰ ਤੇ ਹਾਂ ਸਮਝ ਕੇ ਵੀ ਆਪਣਾ ਚੱਲ ਆਪਣਾ ਏਰੀਆ ਹੈ, ਕਿਹੜੀ ਗੱਲ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਜੰਡੂ ਸਿੰਘ ਦਾ ਰਹਿਣ ਵਾਲਾ ਜੀ।
ਅੱਛਾ, ਉੱਥੋਂ ਫਿਰ ਤੁਸੀਂ ਵੀ ਭੱਜੇ ਹੈ ਜੀ?
ਹਾਂਜੀ ਹਾਂਜੀ, ਭੱਜੇ ਆ ਜੀ, ਹਾਂਜੀ ਹਾਂਜੀ, ਭੱਜਣਾ ਪੈਂਦਾ ਜੀ।
ਇਹ ਮਤਲਬ ਕਿਵੇਂ ਕੰਮ ਔਖਾ ਹੀ ਆ ਨਾ ਤੁਹਾਡਾ ਵੀ, ਜਿਵੇਂ ਕਹਿੰਦੇ।
ਕੰਮ ਤਾਂ ਠੀਕ ਆ ਜੀ, ਹੁਣ ਜਿੱਦਾਂ ਕਾਰਾਂ ਕੂਰਾਂ ਵਾਲੇ ਸਪੀਡ ਵਾਲੇ ਨਿਕਲਦੇ ਆ, ਕੱਟ ਮਾਰਦੇ ਆ, ਸਾਈਡ ਥਾਣੀ ਰੋਂਗ ਸਾਈਡ ਆਉਂਦੇ ਆ, ਤੇ ਆਪਾਂ ਕੀ ਕਰ ਸਕਦੇ ਆ।
ਹਾਂ,
ਚਲੋ ਫਿਰ ਵੀ ਚਲੋ ਬਚਾਅ ਹੋ ਗਿਆ ਜੀ, ਬਹੁਤ ਮਹਾਰਾਜ ਕਿਰਪਾ ਜੀ। ਹਾਂਜੀ ਜੀ, ਮਿਹਰਬਾਨੀ।
ਧੰਨਵਾਦ ਜੀ। ਮੌਕੇ ਤੇ ਤੁਹਾਨੂੰ ਇੱਕ ਲਾਈਵ ਵੀ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਰਹੇ ਨੇ। ਉਹ ਚਾਰ ਪ੍ਰਵਾਸੀ ਖੜੇ ਨੇ ਕਿ ਹੁਣ ਇਹ ਹਾਦਸਾ ਹੋਏ ਨੂੰ ਹਲੇ ਘੰਟਾ ਵੀ ਨਹੀਂ ਹੋਇਆ ਤੇ ਕਿਵੇਂ ਉਹ ਪ੍ਰਵਾਸੀ ਇਸ ਸਮੇਂ ਹੁਣ ਸੜਕ ਪਾਰ ਕਰਨਗੇ, ਜਦ ਕਿ ਉੱਪਰ ਓਵਰਬ੍ਰਿਜ ਬਣਿਆ ਹੋਇਆ।
ਤੁਸੀਂ ਦੇਖ ਸਕਦੇ ਹੋ ਕਿਵੇਂ ਆਪਣੀ ਜਾਨ ਨੂੰ ਤੇ ਦੂਜਿਆਂ ਦੀ ਜ਼ਿੰਦਗੀ ਨੂੰ ਤੇ ਜੋਖਿਮ ਦੇ ਵਿੱਚ ਪਾਉਂਦੇ ਨੇ ਇਹ।
ਇਹ ਬੰਦਿਆਂ ਨੂੰ ਮੈਂ ਕਿਹਾ ਪੁਲ ਚੜੋ ਤੇ ਉਧਰ ਜਾਓ।
ਜਦੋਂ पुल बना हुआ है, इतने पैसे लगाए हुए हैं सरकार ने, तो ऐसे पार क्यों करते हो सड़क?
ਠੀਕ ਆ।
चल जाएंगे ऊपर से सर,
ਦੱਸੋ, ਦਵੋ ਜਵਾਬ ਹੁਣ।
हैं?
ऊपर से चल जाएंगे देर के।
आपको पता है, वो देखो अभी हादसाग्रस्त हुई है गाड़ी, एक घंटा भी नहीं हुआ अभी।
वहीं जा रहे थे उसी ट्रक के, वही ट्रक के पास जा रहे थे सर।
नहीं, फिर आप ऊपर से क्यों नहीं जाते?
जा रहे हैं ऊपर से, चल जाएंगे ऊपर से सर।
ये किस लिए बना हुआ है पता है किस लिए ये?
वो तो खैर है।
किस काम के लिए है?
है तो सेफ्टी के लिए सर।
क्या सेफ्टी है, क्या काम आता है ये?
मान गए, जाएंगे उधर से तो अच्छे रहेगा।
हैं? फिर आप नीचे से क्यों जाते हो? अभी तो आपके सामने, अभी तो एक घंटा भी नहीं हुआ, इतना बड़ा हादसा हुआ है।
वो तो है सर। ठीक है, चल जाएंगे उधर से, चल जाएंगे।
जिम्मेवारी नहीं समझते हो।
चल जा रहे हैं सर, गलती हो गया, चल जा रहा हूँ उधर से।